ਸਰਕਾਰ ਪੰਜਾਬ ਦੇ ਵਾਸੀਆਂ ਨੂੰ ਸਹੂਲਤਾਂ ਦੇਣ ਦੇ ਬਹੁਤ ਵੱਡੇ ਵੱਡੇ ਦਾਅਵੇ ਕਰ ਰਹੀ ਹੈਗੀ ਹੈ, ਜਿੱਥੇ ਕਿ ਪੰਜਾਬ ਸਰਕਾਰ ਇਸ ਵੇਲੇ ਸਭ ਤੋਂ ਵੱਡੀ ਸਹੂਲਤ ਦੀ ਗੱਲ ਕਰ ਰਹੀ ਹੈ ਸਿਹਤ ਸੁਵਿਧਾਵਾਂ ਦੀ। ਭਾਵੇਂ ਪੰਜਾਬ ਸਰਕਾਰ ਵੱਲੋਂ ਜਿਹੜੇ ਮੁਹੱਲਾ ਕਲੀਨਿਕ ਬਣਾਏ ਗਏ ਨੇ ਹੈਗੇ, ਪਰ ਜੇ ਆਪਾਂ ਦੂਜੇ ਸਰਕਾਰੀ ਹਸਪਤਾਲਾਂ ਦੀ ਗੱਲ ਕਰੀਏ ਤੇ ਉੱਥੋਂ ਦੀ ਹਾਲਤ ਜਿਹੜੀ ਬੜੀ ਅ, ਖਸਤਾ ਜਿਹੜੀ ਸਾਹਮਣੇ ਨਜ਼ਰ ਆ ਰਹੀ ਹੈ, ਕਿਉਂਕਿ ਹਸਪਤਾਲਾਂ ਦੇ ਵਿੱਚ ਜਿੱਥੇ ਕਿ ਟੈਂਪਰੇਚਰ ਇਸ ਵੇਲੇ ਸੰਤਾਲੀ ਅਠਾਲੀ ਡਿਗਰੀ ਚੱਲ ਰਿਹਾ ਹੈਗਾ, ਲੋਕ ਸਵੇਰੇ ਘਰਾਂ ਤੋਂ ਸੱਤ ਵਜੇ ਆ ਜਾਂਦੇ ਨੇ ਔਰ ਉਹਨਾਂ ਨੂੰ ਡਾਕਟਰ ਨਹੀਂ ਮਿਲਦੇ। ਬਿਲਕੁਲ ਮੈਂ ਤੁਹਾਨੂੰ ਦਿਖਾਉਣਾ ਚਾਹਾਂਗਾ ਕਿ ਅੱਜ ਜਿਹੜਾ ਹੈਗਾ ਵੀਹ ਵੀਹ ਤਰੀਕ ਹੈਗੀ ਔਰ ਬਾਰਾਂ ਵਜੇ ਨੇ, ਔਰ ਬਾਰਾਂ ਵਜੇ ਜਿਹੜਾ ਹੈਗਾ ਅ, ਕਈ ਡਾਕਟਰ ਜਿਹੜੇ ਹੈਗੇ ਨੇ ਸੀਟਾਂ ਦੇ ਉੱਪਰ ਨਹੀਂ ਹੈਗੇ ਨੇ ਔਰ ਮਰੀਜ਼ ਜਿਹੜੇ ਹੈਗੇ ਨੇ ਖੱਜਲ ਖਰਾਬ ਹੋ ਰਹੇ ਨੇ। ਆਓ ਤੁਹਾਨੂੰ ਮੈਂ ਲੈ ਕੇ ਚੱਲਦਾ ਪਹਿਲਾਂ ਹਸਪਤਾਲ ਦੇ ਵੱਖ-ਵੱਖ ਡਾਕਟਰਾਂ ਦੇ ਕਮਰਿਆਂ ਦੇ ਵਿੱਚ, ਜਿੱਥੇ ਕਿ ਤੁਹਾਨੂੰ ਮੈਂ ਦਿਖਾਵਾਂਗਾ ਕਿ ਰਸ਼ ਦੀ ਜੇ ਆਪਾਂ ਗੱਲ ਕਰੀਏ ਤਾਂ ਬੇਇੰਤਹਾ ਰਸ਼ ਜਿਹੜਾ ਹੈਗਾ। ਇੱਕ ਪਾਸੇ ਗਰਮੀ, ਇੱਕ ਪਾਸੇ ਤਾਂ ਸਰਕਾਰਾਂ ਐਲਾਨ ਕਰ ਰਹੀਆਂ ਨੇ ਕਿ ਬਾਰਾਂ ਵਜੇ ਤੋਂ ਲੱਗ ਕੇ ਤਿੰਨ ਵਜੇ ਤੱਕ ਜਿਹੜਾ ਹੈਗਾ ਘਰਾਂ ਦੇ ਵਿੱਚ ਹੀ ਰਹੋ, ਕਿਉਂਕਿ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ। ਪਰ ਜਦੋਂ ਦੂਜੇ ਪਾਸੇ ਜੇਕਰ ਆਪਾਂ ਹਸਪਤਾਲ ਦੇ ਵਿੱਚ ਆਈਏ ਤੇ ਆਉਂਦਿਆਂ ਨੂੰ ਤਾਲਾ ਲੱਗਿਆ ਮਿਲੇ, ਤਾਂ ਜਦੋਂ ਤਾਲਾ ਲੱਗਿਆ ਮਿਲਦਾ ਹੈਗਾ, ਡਾਕਟਰ ਨਹੀਂ ਹਸਪੀਟਲ ਦੇ ਵਿੱਚ ਮਿਲਦੇ, ਤਾਂ ਫਿਰ ਉਦੋਂ ਕੀ ਹਾਲ ਹੋਊਗਾ? ਕੁਝ ਮਰੀਜ਼ ਵੀ ਬੈਠੇ ਨੇ, ਗੱਲ ਕਰਦੇ ਉਹਨਾਂ ਨਾਲ ਵੀ ਇੰਨੀ ਗਰਮੀ 'ਚ ਆਏ ਨੇ ਔਰ ਕਦੋਂ ਦੇ ਇੱਥੇ ਬੈਠੇ ਹੋਏ ਨੇ। ਭੈਣ ਜੀ, ਅ, ਕਦੋਂ ਕਦੇ ਬੈਠੇ ਹੋ ਤੁਸੀਂ ਇੱਥੇ ਗਰਮੀ 'ਚ ਆਏ ਹੋ?
ਪੰਜ ਵਜੇ ਦੇ।
ਹਾਂਜੀ,
ਪੰਜ ਵਜੇ ਤੋਂ ਬੈਠੇ ਮਰੀਜ਼, ਅਜੇ ਤੱਕ ਡਾਕਟਰ ਨੇ ਚੈੱਕ ਨਹੀਂ ਕੀਤੇ।
ਡਾਕਟਰ ਨਹੀਂ ਆਏ ਜੀ ਹਲੇ?
ਨਹੀਂ, ਡਾਕਟਰ ਬੈਠੇ, ਚੈੱਕ ਨਹੀਂ ਕੀਤੇ ਅਜੇ।
ਹੁਣ ਆਏ ਡਾਕਟਰ?
ਪਰਚੀਆਂ ਵੀ ਨਹੀਂ ਫੜੀਆਂ ਅਜੇ ਕਿਸੇ।
ਹਲੇ ਪਰਚੀਆਂ ਨਹੀਂ ਫੜੀਆਂ।
ਆਹ ਦੇਖੋ, ਆਹ ਦੇਖੋ।
ਕੀ ਕਹਿੰਦੇ ਨੇ ਜੀ?
ਅਜੇ ਤੱਕ ਪਰਚੀ ਨਹੀਂ ਅੰਦਰ ਗਈ ਸਾਡੀ।
ਬਿਲਕੁਲ, ਹਾਲ ਤੱਕ ਪਰਚੀਆਂ ਨਹੀਂ ਅੰਦਰ ਗਈਆਂ। ਹਾਂਜੀ, ਅ, ਤੁਸੀਂ ਕਦੋਂ ਦੇ ਬੈਠੇ ਇੱਥੇ ਜੀ?
ਸਵੇਰ ਦੇ ਹੀ ਬੈਠੇ ਹਾਂ।
ਸਵੇਰ ਦੇ। ਡਾਕਟਰ ਆਏ ਨਹੀਂ ਗਏ ਜੀ?
ਨਹੀਂ ਆਏ।
ਡਾਕਟਰ ਨਹੀਂ ਆਏ ਗੇ?
ਡਾਕਟਰ ਆਏ ਆ ਅੱਜ।
ਅੱਛਾ, ਇਹ ਆਏ ਨੇ, ਇੱਧਰਲੇ ਡਾਕਟਰ ਤਾਂ ਨਹੀਂ ਆਏ?
ਇਹਨਾਂ ਦਾ ਨਹੀਂ ਪਤਾ।
ਤੁਸੀਂ ਕਦੋਂ ਦੇ ਇੱਥੇ ਬੈਠੇ ਜੀ?
ਘੰਟਾ ਹੋ ਗਿਆ ਸਾਨੂੰ।
ਘੰਟਾ ਹੋ ਗਿਆ।
ਹਾਂਜੀ ਹਾਂਜੀ।
ਕੀ ਕਹਿੰਦੇ ਡਾਕਟਰ ਬੈਠੇ ਨੇ ਕਿਤੇ?
ਡਾਕਟਰ ਸਾਹਿਬ ਗਏ ਹੋਏ, ਉਹ ਕਹਿੰਦੇ ਆ ਜਾਂਦੇ, ਹੋਰ ਮੈਡੀਸਨ ਲੈ ਆਏ ਨਹੀਂ।
ਹਲੇ ਆਏ ਨਹੀਂ ਗੇ, ਹਲੇ ਆਏ ਨਹੀਂ ਗੇ।
ਇੱਥੇ ਲੋਕ।
ਇਹ ਹਾਲ ਹੈਗਾ ਮੋਗਾ ਦੇ ਸਰਕਾਰੀ ਹਸਪਤਾਲ ਦਾ। ਸੋ ਵੱਖ-ਵੱਖ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਮੈਂ, ਅਲੱਗ-ਅਲੱਗ ਡਿਪਾਰਟਮੈਂਟ ਜਿਹੜੇ ਡਾਕਟਰਾਂ ਦੇ ਕੈਬਨ ਹੈਗੇ ਨੇ। ਹੁਣ ਪਹੁੰਚੇ ਹੈਗੇ ਆ ਅੱਖਾਂ ਦੇ ਵਿਭਾਗ ਦੇ ਵਿੱਚ, ਜਿੱਥੇ ਕਿ ਇੱਥੇ ਵੀ ਜਿਹੜਾ ਤੁਹਾਨੂੰ ਤਾਲਾ ਜਿਹੜਾ ਹੈਗਾ ਸਾਹਮਣੇ ਨਜ਼ਰ ਮਿਲੇਗਾ। ਇੱਥੇ ਵੀ ਤਾਲਾ ਲੱਗਿਆ ਹੋਇਆ ਹੈਗਾ। ਇੱਥੇ ਵੀ ਡਾਕਟਰ ਜਿਹੜੇ ਹੈਗੇ ਨੇ ਅੱਜ ਡਿਊਟੀ ਤੇ ਨਹੀਂ ਹੈਗੇ ਜਾਂ ਛੁੱਟੀ ਤੇ ਗਏ ਨੇ। ਐਂ ਹੀ ਲੱਗ ਰਿਹਾ ਹੈਗਾ ਕਿ ਜਿਵੇਂ ਅੱਜ ਖਾਸ ਕਰਕੇ ਜੇ ਆਪਾਂ ਮੋਗਾ ਦੀ ਗੱਲ ਕਰੀਏ ਤਾਂ ਮੋਗਾ ਦੇ ਵਿੱਚ ਜਿਹੜੀ ਹੈਗੀ ਸਰਕਾਰੀ ਛੁੱਟੀ ਲੱਗਦੀ ਹੈ। ਪਰ ਤੁਸੀਂ ਹਸਪਤਾਲ ਆਏ ਹੋ, ਕਿ ਸਰਕਾਰੀ ਛੁੱਟੀ ਲੱਗਦੀ ਹੈ ਨਹੀਂ ਕੋਈ ਤੁਹਾਨੂੰ?
ਹਾਂਜੀ, ਨਹੀਂ, ਸਰਕਾਰੀ ਛੁੱਟੀ ਤਾਂ ਨਹੀਂ ਗੀ ਵੈਸੇ ਤੇ ਸਾਰੇ ਅਸੀਂ ਜਿਹੜੇ ਰੂਮ 'ਚ ਜਾਂਦੇ ਹਾਂ, ਉਸੇ ਰੂਮ ਨੂੰ ਜਿੰਦਾ ਲੱਗਿਆ ਹੋਇਆ ਮਿਲਦਾ ਸਾਨੂੰ। ਕਿਸੇ ਰੂਮ ਦੇ ਉੱਤੇ ਲਿਖਿਆ ਹੋਇਆ ਕਿ ਅੱਜ ਡਾਕਟਰ ਸਾਹਿਬ ਨਹੀਂ ਮਿਲਣਗੇ। ਇਸ ਕਰਕੇ ਕਿ ਅਸੀਂ ਬਹੁਤ ਖੱਜਲ ਖਰਾਬ ਹੋ ਰਹੇ ਹਾਂ। ਇੱਥੇ ਸਵੇਰ ਦੇ ਅੱਠ ਵਜੇ ਦੇ ਲੱਗ ਬੈਠੇ ਹਾਂ। ਕੋਈ ਲੈਬੋਰਟਰੀ ਵਾਲਾ ਕਹਿੰਦਾ ਅਸੀਂ ਨਹੀਂ ਮਿਲਦੇ, ਕੋਈ ਕਹਿੰਦਾ ਅਸੀਂ ਨਹੀਂ ਮਿਲਦੇ।
ਤੇ ਪਰ ਭਾਜੀ ਪੰਜਾਬ ਸਰਕਾਰ ਤਾਂ ਕਹਿੰਦੀ ਸਹੂਲਤਾਂ ਬਹੁਤ ਦੇ ਰਹੇ ਹੈਗੇ ਅਸੀਂ।
ਪੰਜਾਬ ਸਰਕਾਰ ਤਾਂ ਕਹਿੰਦੀ ਆ, ਪਰ ਹੁਣ ਥੱਲੇ ਜੋ ਥੱਲੇ ਆ ਕੇ ਦੇਖਣ ਤਾਂ ਹੀ ਆ ਨਾ। ਥੱਲੇ ਆ ਕੇ ਸਰਕਾਰਾਂ ਦੇਖਣ, ਥੱਲੇ ਆ ਕੇ ਸਖਤੀ ਕਰਨ, ਫੇਰ ਹੀ ਇਹ ਸਾਰਾ ਕੁਛ ਹੋ ਸਕਦਾ ਜੀ।
ਕਿੰਨੇ ਕੁ ਤੁਸੀਂ ਦੇਖਿਆ, ਕਿੰਨੇ ਕੁ ਡਾਕਟਰ ਹੈਗੇ ਨੇ ਇੱਥੇ?
ਇਹ ਚਾਰ ਚਾਰ ਕਾਊਂਟਰ ਤਾਂ ਜਮਾਂ ਬੰਦ ਆ, ਤਾਲੇ ਲੱਗੇ ਵੇ ਚਾਰ ਕਾਊਂਟਰਾਂ ਨੂੰ।
ਬਿਲਕੁਲ ਜੀ, ਚਾਰ ਤੋਂ ਪੰਜ ਜਿਹੜੇ ਹੈਗੇ ਨੇ ਡਾਕਟਰ ਜਿਹੜੇ ਹੈਗੇ ਨੇ ਉਹ ਅੱਜ ਆਏ ਨਹੀਂਗੇ, ਉਹਨਾਂ ਦੇ ਕਮਰਿਆਂ ਨੂੰ ਤਾਲੇ ਲੱਗੇ ਹੋਏ ਨੇਗੇ। ਭਾਵੇਂ ਅੱਜ ਸਰਕਾਰੀ ਕੋਈ ਛੁੱਟੀ ਤਾਂ ਨਹੀਂ ਹੈਗੀ, ਪਰ ਜੇ ਆਪਾਂ ਮੋਗਾ ਦੀ ਗੱਲ ਕਰੀਏ ਤਾਂ ਮੋਗਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਅੱਜ ਜਿਹੜੀ ਹੈਗੀ ਆ ਸਰਕਾਰੀ ਛੁੱਟੀ ਵਰਗਾ ਹੀ ਮਾਹੌਲ ਬਣਿਆ ਹੋਇਆ, ਕਿਉਂਕਿ ਸਾਰੇ ਦੇ ਸਾਰੇ ਡਾਕਟਰ ਜਿਹੜੇ ਹੈਗੇ ਨੇ ਅੱਜ ਹਾਜ਼ਰ ਨਹੀਂ ਹੈ। ਚਲੋ ਜੇ ਆਪਾਂ ਇਸ ਪਾਸੇ ਆ ਜਾਂਦੇ ਹਾਂ ਤਾਂ ਇਸ ਪਾਸੇ ਤੁਹਾਨੂੰ ਮੈਂ ਦੱਸਦਾ ਹੈਗਾ ਚਮੜੀ ਰੋਗ ਹੈਗੇ ਜਿਹੜੇ ਹੈਗੇ ਨੇ ਡਾਕਟਰ ਹੈਗੇ ਨੇ, ਇਹ ਅਵੇਲੇਬਲ ਇੱਥੇ ਹੈਗੇ ਨੇ। ਇਹਨਾਂ ਦਾ ਰੂਮ ਖੁੱਲ੍ਹਾ ਹੈਗਾ, ਸ਼ਾਇਦ ਡਾਕਟਰ ਸਾਹਿਬ ਅੰਦਰ ਬੈਠੇ ਵੀ ਹੋਣਗੇ ਤੇ ਦੇਖਦੇ ਆ ਵੀ ਅੰਦਰ ਬੈਠੇ ਜਾਂ ਨਹੀਂ ਬੈਠੇ ਹੈਗੇ। ਇਹ ਡਾਕਟਰ ਅੰਦਰ ਜਿਹੜੇ ਹੈਗੇ ਨੇ ਬੈਠੇ ਹੈਗੇ ਨੇ, ਡਿਊਟੀ ਦੇ ਉੱਪਰ ਹੈਗੇ ਨੇ ਔਰ ਇੱਥੇ ਕੰਮ ਜਿਹੜਾ ਹੈਗਾ ਬਿਲਕੁਲ ਚੱਲ ਰਿਹਾ ਹੈਗਾ। ਪਰ ਜੇ ਆਪਾਂ ਅਗਲੇ ਹੋਰ ਡਾਕਟਰਾਂ ਦੀ ਗੱਲ ਕਰੀਏ ਤਾਂ ਹੋਰ ਡਾਕਟਰ ਇਸ ਵੇਲੇ ਜਿਹੜੇ ਹੈਗੇ ਨੇ, ਜੇ ਮੈਂ ਸਾਹਮਣੇ ਗੱਲ ਕਰਾਂ ਹੱਡੀਆਂ ਦੇ ਵਿਭਾਗ ਦੀ, ਤੇ ਹੱਡੀਆਂ ਦੇ ਵਿਭਾਗ ਦੇ ਜਿਹੜੇ ਹੈਗੇ ਨੇ ਦੋ ਡਾਕਟਰਾਂ ਦੀ ਡਿਊਟੀ ਇੱਥੇ ਬੋਰਡ ਲੱਗੇ ਹੋਏ ਨੇ, ਗਗਨਦੀਪ ਸਿੰਘ ਤੇ ਡਾਕਟਰ ਨਗਿੰਦਰ ਸਿੰਘ ਤੇ ਮਨਿੰਦਰਜੀਤ ਸਿੰਘ। ਪਰ ਜੇ ਇੱਥੇ ਦੇ ਵੀ ਹਾਲ ਦਿਖਾਵਾਂ ਤੇ ਇੱਥੇ ਵੀ ਜਿਹੜਾ ਹੈਗਾ ਤਾਲਾ ਜਿਹੜਾ ਹੈਗਾ ਤੁਹਾਨੂੰ ਨਜ਼ਰ ਆ ਰਿਹਾ ਹੈਗਾ, ਕਿਉਂਕਿ ਭਾਵੇਂ ਹਲੇ ਬਾਰਾਂ ਸਾਢੇ ਬਾਰਾਂ ਵਜੇ ਨੇ ਤੇ ਸਾਢੇ ਬਾਰਾਂ ਵਜੇ ਵੀ ਜਿਹੜੀ ਹੈਗੀ ਆ ਹਸਪੀਟਲ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਕੋਈ ਵੀ ਡਾਕਟਰ ਜਿਹੜਾ ਹੈਗਾ ਨਜ਼ਰ ਨਹੀਂ ਆ ਰਿਹਾ। ਜੇ ਆਪਾਂ ਇੱਧਰਲੇ ਪਾਸੇ ਆਉਂਦੇ ਹੈਗੇ ਆ ਤਾਂ ਇੱਧਰ ਵੀ ਜੇ ਤੁਹਾਨੂੰ ਮੈਂ ਤਸਵੀਰਾਂ ਦਿਖਾਵਾਂ ਤੇ ਅਲਟਰਾਸਾਊਂਡ ਦੀ ਜੇ ਆਪਾਂ ਗੱਲ ਕਰੀਏ ਤਾਂ ਅਲਟਰਾਸਾਊਂਡ ਵਾਲੇ ਡਾਕਟਰ ਵੀ ਜਿਹੜੇ ਹੈਗੇ ਨੇ, ਇਹਨਾਂ ਦੇ ਕਮਰੇ ਦੇ ਬਾਹਰ ਵੀ ਤੁਹਾਨੂੰ ਜਿਹੜਾ ਹੈਗਾ ਮੈਂ ਤਾਲਾ ਲੱਗਿਆ ਜਿਹੜਾ ਹੈਗਾ ਦਿਖਾ ਰਿਹਾ ਹੈਗਾ, ਇੱਥੇ ਵੀ ਤਾਲਾ ਲੱਗਿਆ ਹੈਗਾ। ਸੋ ਆਪਾਂ ਤੁਹਾਨੂੰ ਸਾਰੇ ਹਸਪਤਾਲ ਦਾ ਚੱਕਰ ਕਢਾ ਕੇ ਦਿਖਾਇਆ ਕਿ ਇਸ ਵੇਲੇ ਸਿਰਫ ਜਿਹੜੇ ਹੈਗੇ ਨੇ ਚਮੜੀ ਦੇ ਰੋਗ ਦੇ ਜਿਹੜੇ ਡਾਕਟਰ ਹੈਗੇ ਨੇ। ਇਕੱਲੇ ਇੱਕ ਮੋਗਾ ਦੇ ਸਰਕਾਰ। ਮੈਂ ਤਸਵੀਰਾਂ ਤੋਂ ਹੀ ਦਿਖਾ ਰਿਹਾ ਸੀਗਾ ਮੋਗਾ ਸਰਕਾਰੀ ਹਸਪਤਾਲ। ਭਾਵੇਂ ਅੱਜ ਪੰਜਾਬ ਸਰਕਾਰ ਵੱਲੋਂ ਕੋਈ ਵੀ ਛੁੱਟੀ ਨਹੀਂ ਹੈਗੀ ਆ, ਪਰ ਮੋਗਾ ਦੇ ਸਰਕਾਰੀ ਹਸਪਤਾਲ ਵਿੱਚ ਆ ਕੇ ਦੇਖਿਆ ਤਾਂ ਛੁੱਟੀ ਵਰਗਾ ਮਾਹੌਲ ਨਜ਼ਰ ਆ ਰਿਹਾ ਸੀਗਾ, ਕਿਉਂਕਿ ਨਾ ਹੀ ਤਾਂ ਸਰਜਨ ਕੋਈ ਡਾਕਟਰ ਸੀਗੇ, ਨਾ ਹੀ ਈ ਐਨ ਟੀ ਦੇ ਡਾਕਟਰ ਸੀ, ਨਾ ਹੀ ਅੱਖਾਂ ਦੇ ਡਾਕਟਰ ਸੀ ਅਤੇ ਨਾ ਹੀ ਕੋਈ ਜਿਹੜਾ ਹੈਗਾ ਹੱਡੀਆਂ ਦੇ ਡਾਕਟਰ ਸੀਗੇ, ਔਰ ਇੱਥੋਂ ਤੱਕ ਕਿ ਅਲਟਰਾਸਾਊਂਡ ਵੀ ਜਿਹੜਾ ਰੂਮ ਜਿਹੜਾ ਬੰਦ ਸੀਗਾ। ਤਕਰੀਬਨ ਅਸੀਂ ਸਾਢੇ ਗਿਆਰਾਂ ਵਜੇ ਤੋਂ ਲਾ ਕੇ ਬਾਰਾਂ ਵਜੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਸੀ, ਜਦੋਂ ਕਿ ਸਾਰੇ ਮਰੀਜ਼ ਜਿਹੜੇ ਬਾਰਾਂ ਨੰਬਰ ਕਮਰੇ ਦੇ ਵਿੱਚ ਵੀ ਬਾਹਰ ਬੈਠੇ ਹੋਏ ਸੀਗੇ, ਪਰ ਉੱਥੇ ਵੀ ਡਾਕਟਰ ਅਵੇਲੇਬਲ ਨਹੀਂ ਸੀਗੇ। ਕੀ ਕਾਰਨ ਹੈਗਾ ਜਿੱਥੇ ਇੱਕ ਪਾਸੇ ਪੰਜਾਬ ਸਰਕਾਰ ਲਗਾਤਾਰ ਉਪਰਾਲੇ ਕਰ ਰਹੀ ਹੈਗੀ ਹੈ ਕਿ ਲੋਕਾਂ ਨੂੰ ਜਿਹੜੀਆਂ ਸਿਹਤ ਸਹੂਲਤਾਂ ਜ਼ਿਆਦਾ ਦਿੱਤੀਆਂ ਜਾਣ? ਮੇਰੇ ਨਾਲ ਇਸ ਵੇਲੇ ਮੋਗਾ ਦੇ ਐਸਐਮਓ ਡਾਕਟਰ ਸੁਖਬੀਰ ਬਰਾੜ ਹੈਗੇ ਨੇ, ਗੱਲ ਕਰਦੇ ਉਹਦੇ ਨਾਲ। ਸਰ, ਜੇ ਅੱਜ ਮੋਗਾ ਸਰਕਾਰੀ ਹਸਪਤਾਲ ਦੀ ਗੱਲ ਕਰੀਏ ਤਾਂ ਐਂ ਲੱਗ ਰਿਹਾ ਜਿਵੇਂ ਕੋਈ ਸਰਕਾਰੀ ਛੁੱਟੀ ਹੁੰਦੀ ਹੈ।
ਨਹੀਂ, ਸਰਕਾਰੀ ਛੁੱਟੀ ਨਹੀਂ ਗੀ। ਜਿਹੜੇ ਅਲਟਰਾਸਾਊਂਡ ਵਾਲੇ ਡਾਕਟਰ ਆ, ਉਹਨਾਂ ਦਾ ਵੀ ਸੀ ਸੀਗੀ ਅਤੇ ਉਹ ਸਾਡੇ ਕੋਲ ਰੇਡੀਓਲੋਜਿਸਟ ਸੀਗੇ, ਪ੍ਰਮੋਟ ਹੋ ਕੇ ਅਤੇ ਐਸ ਐਮ ਓ ਬੱਧਨੀ ਕਲਾਂ ਲੱਗੇ ਹੋਏ ਅਤੇ ਉਹਨਾਂ ਕੋਲ ਦੋ ਚਾਰਜ ਹੈ, ਐਸ ਐਮ ਓ ਬੱਧਨੀ ਦਾ ਅਤੇ ਡੀ ਐਮ ਸੀ ਦਾ, ਅਤੇ ਇਸ ਕਰਕੇ ਉਹ ਆਪਣੇ ਵੀ ਸੀ ਸੀਗੇ। ਅਤੇ ਔਰਥੋ ਦੇ ਡਾਕਟਰ ਇੱਕ ਦੀ ਪਟਰਨਿਟੀ ਲੀਵ 'ਤੇ ਚਲੇ ਗਏ, ਸਰਜਨ ਇੱਕ ਪਟਰਨਿਟੀ ਲੀਵ 'ਤੇ, ਇੱਕ ਸਰਜਨ ਦੀ ਟ੍ਰੇਨਿੰਗ ਲੱਗੀ ਹੋਈ ਹੈ ਚਾਰ ਦਿਨਾਂ ਲਈ ਅੱਜ ਤੋਂ ਚੰਡੀਗੜ੍ਹ। ਅਤੇ ਹੋਰ ਤੁਸੀਂ ਜਿਹੜੇ ਗੱਲ ਕਰ ਰਹੇ ਹੋ, ਈ ਐਨ ਟੀ ਵਾਲੇ ਸਪੈਸ਼ਲੀ ਸਾਡੇ ਕੋਲ ਵੈਸੇ ਹੀ ਦੋ ਮਹੀਨੇ ਪਹਿਲਾਂ ਰਿਜ਼ਾਇਨ ਦੇ ਗਏ ਹੈ।
ਆਈ ਦੇ ਵੀ ਜੇ ਆਪਾਂ ਗੱਲ ਕਰੀਏ ਉਹ ਵੀ ਨਹੀਂ ਹੈਗੇ, ਸਰਜੀਕਲ ਦੀ ਜੇ ਗੱਲ ਕਰੀਏ ਤਾਂ ਉਹ ਵੀ ਨਹੀਂ ਹੈਗੇ ਜੀ।
ਆ ਸਰ ਸਰਜਨ ਅੱਜ ਈ ਇੱਕ ਸਰਜਨ ਅੱਜ ਮੌਜੂਦ ਸੀ ਜੀ, ਉਹ ਕੇਸ ਕਰ ਰਹੇ ਸੀ, ਉਹਨਾਂ ਨੇ ਤਿੰਨ ਕੇਸਸ ਰੱਖੇ ਹੋਏ ਸੀਗੇ ਅਤੇ ਆਈ ਸਪੈਸ਼ਲਿਸਟ ਅੱਜ ਲੀਵ 'ਤੇ ਸੀ।
ਡਾਕਟਰ ਸਾਹਿਬ, ਜੇ ਆਪਾਂ ਮੋਗਾ ਦੀ ਗੱਲ ਕਰੀਏ ਸਰਕਾਰੀ ਹਸਪਤਾਲ, ਤਾਂ ਇਸ ਵੇਲੇ ਕਿੰਨੇ ਕੁ ਡਾਕਟਰਾਂ ਦੀ ਜਿਹੜੀ ਕਮੀ ਹੈਗੀ? ਜਿੱਥੇ ਇੱਕ ਪਾਸੇ ਪੰਜਾਬ ਸਰਕਾਰ ਬਹੁਤ ਸਿਹਤ ਸਹੂਲਤਾਂ ਦੇਣ ਦੀ ਗੱਲ ਕਰਦੀ ਹੈਗੀ ਹੈ, ਉੱਥੇ ਜਿਹੜੇ ਕਿ ਕੁਝ ਡਾਕਟਰ ਜਿਹੜੇ ਬੈਠੇ ਨੇ ਉਹ ਸੀਨੀਅਰ ਸਿਟੀਜ਼ਨ ਦੀਆਂ ਬਾਹਾਂ ਫੜ ਕੇ ਉਹਨਾਂ ਨੂੰ ਬਾਹਰ ਕੱਢ ਦਿੰਦੇ ਨੇ ਕਮਰੇ ਤੋਂ।
ਦੇਖੋ ਜੀ, ਕਮੀ ਤਾਂ ਹੈ ਹੀ ਹੈ ਡਾਕਟਰ ਦੀ। ਮੈਡੀਕਲ ਸਪੈਸ਼ਲਿਸਟ ਸਾਡੇ ਕੋਲ ਰੈਗੂਲਰ ਹੈ ਨਹੀਂ, ਪੈਰੀਫੇਰੀ ਤੋਂ ਲਾਏ ਹੋਏ ਆ ਅਤੇ ਉਹ ਵੀ ਹੁਣ ਦੋ ਤਿੰਨ ਦਿਨ ਹੀ ਆਉਂਦੇ, ਤਿੰਨ ਦਿਨ ਦੂਸਰੇ ਡਾਕਟਰ ਸਾਹਿਬ ਇੱਕ ਮੰਥ ਦੀ ਔਨ ਲੀਵ 'ਤੇ ਹੈ। ਅਤੇ ਇਸ ਕਰਕੇ ਈ ਐਨ ਟੀ ਸਪੈਸ਼ਲਿਸਟ ਸਾਡੇ ਕੋਲ ਵੇਕੈਂਟ ਆ, ਆਈ ਦੀ ਇੱਕ ਪੋਸਟ ਵੇਕੈਂਟ ਹੈ ਅਤੇ ਅਲ ਮੇਨ ਹੈ ਅਲਟਰਾਸੋਨੋਗ੍ਰਾਫੀ ਦੀ, ਅਲਟਰਾਸਾਊਂਡ ਦੇ ਡਾਕਟਰ ਸਾਹਿਬਾਨ ਦੀ ਵੇ ਵੇਕੈਂਟ ਪੋਸਟ ਹੈ ਅਤੇ ਪੋਸਟਾਂ ਤਾਂ ਵੇਕੈਂਟ ਪਈਆਂ ਜੀ।
ਇੱਕ ਪਾਸੇ ਆਪਾਂ ਗਾਈਡਲਾਈਨ ਜਾਰੀ ਕਰਦੇ ਹੈਗੇ ਜੀ ਬਾਰਾਂ ਵਜੇ ਤੋਂ ਲਾ ਕੇ ਤਿੰਨ ਵਜੇ ਤੱਕ ਜਿਹੜਾ ਹੈਗਾ ਲੋਕ, ਗਰਮੀ ਬਹੁਤ ਜ਼ਿਆਦਾ ਪੈਂਦੀ ਹੈ, ਘਰਾਂ ਤੋਂ ਬਾਹਰ ਨਾ ਨਿਕਲਣ, ਪਰ ਇੱਥੇ ਜਿਹੜੇ ਹੈਗੇ ਨੇ ਹਾਲ ਆਪਾਂ ਦੇਖ ਰਹੇ ਹੈਗੇ ਨੇ ਮਰੀਜ਼ਾਂ ਦੇ।
ਨਹੀਂ ਜੀ, ਹੁਣ ਲੀਵ 'ਤੇ ਅਚਾਨਕ ਇੱਕਦਮ ਸਭ ਨੇ ਚਲੇ ਜਾਣਾ ਤਾਂ ਇਹ ਤਾਂ ਹਾਲਾਤ ਦਾ ਤਾਂ ਆਪਾਂ ਸਮਝ ਸਕਦੇ ਹਾਂ, ਪਰ ਰਿਲੀਫ ਵੀ ਇੱਥੇ ਆ ਕੇ ਲੋਕਾਂ ਨੂੰ ਮਿਲਦਾ ਜਦੋਂ ਆਉਂਦੇ ਆ।
ਸੋ ਇਹ ਸਨ ਐਸਐਮਓ ਡਾਕਟਰ ਸੁਖਬੀਰ ਬਰਾੜ, ਜਿਨ੍ਹਾਂ ਦਾ ਕਹਿਣਾ ਸੀਗਾ ਕਿ ਮੋਗੇ ਸਰਕਾਰੀ ਹਸਪਤਾਲ ਦੇ ਵਿੱਚ ਕਾਫੀ ਸਾਰੀਆਂ ਪੋਸਟਾਂ ਜਿਹੜੀਆਂ ਹੈਗੀਆਂ ਨੇ ਉਹ ਵੇਕੈਂਟ ਪਈਆਂ ਹੈਗੀਆਂ ਨੇ। ਜੇ ਈ ਐਨ ਟੀ ਦੀ ਗੱਲ ਕਰੀਏ ਤਾਂ ਉਹ ਵੀ ਪੋਸਟ ਇੱਥੇ ਹੈ ਨਹੀਂ ਗੇ। ਜੇ ਆਪਾਂ ਆਈ ਸਪੈਸ਼ਲਿਸਟ ਦੀ ਗੱਲ ਕਰੀਏ ਤਾਂ